ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਅੱਜ ਦੀ ਰੀਲ ਆ ਜਿਹੜੀ ਆਪਾਂ ਲੈ ਕੇ ਆਏ ਆ ਇਹਨਾਂ ਭਾਈਆਂ ਦੇ ਉੱਤੇ। ਦੇਖੋ ਜੀ ਯਾਰ, ਇਹ ਚਾਰ ਪੰਜ ਮੁੰਡੇ ਆ ਤੇ ਇੱਕ ਪਾਣੀ ਦਾ ਤਲਾਬ, ਪਤਾ ਨਹੀਂ ਸਮੁੰਦਰ ਆ, ਉਹਦੇ ਵਿੱਚ ਇਹ ਇੱਕ ਬੰਬ ਜਿਹਾ ਸਿੱਟਦੇ ਆ ਤੇ ਜਿਸ ਨਾਲ ਮੱਛੀਆਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਵਿਚਾਰੀਆਂ ਨਾ ਤੈਰ ਕੇ ਉੱਪਰ ਆ ਜਾਂਦੀਆਂ ਨੇ ਜਦੋਂ ਮਰ ਜਾਂਦੀਆਂ ਨੇ। ਦੇਖੋ, ਇਹਨਾਂ ਨੇ ਮੱਛੀਆਂ ਬਣਾਉਣ ਵਾਸਤੇ ਜਾਂ ਮੀਟ ਕੁਛ ਵੀ ਹੈ ਯਾਰ, ਕੁਛ ਵੀ ਖਾਣ ਵਾਸਤੇ ਇਹਨਾਂ ਨੇ ਹੈ ਨਾ ਕਿੰਨਾ ਪਾਪ ਕੀਤਾ। ਦੇਖੋ, ਇਹੋ ਜਿਹੇ ਬੰਦਿਆਂ ਨੂੰ ਕਿਤੇ ਵੀ ਰੱਬ ਮੈਨੂੰ ਲੱਗਦਾ ਥਾਂ ਨਹੀਂ ਦਊਗਾ। ਤੇ ਬਾਅਦ 'ਚ ਕਹਿੰਦੇ ਸਾਡੇ ਜਵਾਕਾਂ ਨਾਲ ਆਹ ਕੁਛ ਹੋ ਗਿਆ ਤੇ ਆਹ ਕੁਛ ਹੋ ਗਿਆ। ਯਾਰ, ਜਦੋਂ ਆਪਾਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਕੁਦਰਤ ਵੀ ਆਪਾਂ ਨੂੰ ਬਖਸ਼ੂਗੀ ਨਹੀਂ, ਹੈ ਨਾ। ਮੈਨੂੰ ਨਹੀਂ ਲੱਗਦਾ ਵੀ ਇਹ ਕੰਮ ਹੋਣਾ ਚਾਹੀਦਾ, ਇਹਨਾਂ ਨੂੰ ਸਜ਼ਾ ਜਿਹੜੀ ਜ਼ਰੂਰ ਹੋਣੀ ਚਾਹੀਦੀ ਯਾਰ। ਇਹੋ ਜਿਹੇ ਕੰਮਾਂ ਨੂੰ ਜੇ ਆਪਾਂ ਸਜ਼ਾ ਦੇਵਾਂਗੇ ਇਹੋ ਜਿਹੇ ਬੰਦਿਆਂ ਨੂੰ, ਤਾਂ ਹੀ ਬੰਦਿਆਂ ਨੂੰ ਅਕਲ ਆਉਣੀ, ਨਹੀਂ ਇੱਥੇ ਪੰਛੀ ਜਾਂ ਹੋਰ ਜਾਨਵਰ ਇੱਦਾਂ ਹੀ ਮਾਰਦੇ ਰਹਿਣਾ ਇਹਨਾਂ ਨੇ ਆਪਦੇ ਸਵਾਦ ਦੇ ਲਈ। ਜੇਕਰ ਮੇਰੀ ਇਹ ਰੀਲ ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਫੋਲੋ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਨਵੀਆਂ ਹੋਰ ਵੀਡੀਓ ਵੇਖਣ ਲਈ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਇਹ ਗੱਲ ਮੈਂ ਸਹੀ ਕਹੀ ਆ ਜਾਂ ਨਹੀਂ ਕਹੀ। ਦੇਖੋ ਜੀ, ਹੈ ਨਾ, ਸਾਰਿਆਂ ਨੂੰ ਇਹ ਅੱਗੇ ਰੀਲ ਜ਼ਰੂਰ ਸੈਂਡ ਕਰੋ ਵੀ ਇਹ ਇਹੋ ਜਿਹਾ ਪਾਪ ਨਾ ਕਰਨ।